ਭੂਆ ਜੀ, ਜਿੰਨਾ ਤੁਸੀਂ ਮਾਮੀ ਜੀ ਨੂੰ ਮਾੜਾ ਕਹਿ ਰਹੇ ਹੋ ਨਾ, ਇੰਨੇ ਉਹ ਹੈ ਨਹੀਂਗੇ। ਇਹਨਾਂ ਨੇ ਮੈਨੂੰ ਸਾਰੀਆਂ ਗੱਲਾਂ ਦੱਸੀਆਂ ਹੋਈਆਂ ਨੇ ਵੀ ਜਦੋਂ ਸਾਡੇ ਤੇ ਉਹ ਦੁੱਖ ਦੀ ਘੜੀ ਸੀ ਨਾ, ਉਦੋਂ ਸਿਰਫ ਮਾਮੀ ਜੀ ਹੀ ਇਹਨਾਂ ਦਾ ਸਹਾਰਾ ਬਣੇ ਸੀ।
ਸਹਾਰਾ ਸਹਾਰਾ ਸਹੂਰਾ ਕੋਈ ਨਹੀਂ, ਉਹਦੇ ਦਿਲ 'ਚ ਪੁੱਤ ਬੇਈਮਾਨੀ ਸੀ। ਇਹ ਤੂੰ ਨਹੀਂ ਜਾਣਦੀ, ਤੂੰ ਤਾਂ ਹਲੇ ਕੱਲ ਵਿਆਹ ਕੇ ਆਈ ਐ। ਮੇਰੇ ਨਾਲ ਤਾਂ ਉਹਦਾ ਪੁਰਾਣਾ ਬਾਹ ਵਾਸਤਾ ਹੈ। ਜਦੋਂ ਉਹ ਹੈਪੀ ਤੇ ਸਿੰਮੀ ਨੂੰ ਲੈ ਕੇ ਆਈ ਐ ਨਾ, ਉਦੋਂ ਮੈਂ ਉੱਥੇ ਹੀ ਸੀ। ਇਹਨੇ ਤਾਂ ਸਗੋਂ ਜਵਾਕਾਂ ਦੇ ਮਨ 'ਚ ਮੇਰੇ ਪ੍ਰਤੀ ਇਹੋ ਜਿਹਾ ਜ਼ਹਿਰ ਭਰਿਆ, ਮੇਰੇ ਕੋਲੋਂ ਆਉਣੋਂ ਵੀ ਹਟਾਤੇ। ਨਹੀਂ ਤਾਂ ਜਵਾਕ ਭੂਆ ਕੋਲੇ ਭੱਜੇ ਜਾਂਦੇ ਨੇ। ਜੇ ਮੇਰਾ ਇਹਨਾਂ ਨਾਲ ਪਿਆਰ ਹੈ ਤਾਂ ਹੀ ਮੈਂ ਆਉਣੀ ਐ, ਨਹੀਂ ਇੱਥੇ ਤੀਏ ਥਾਂ ਮੇਰਾ ਕੀ ਕੰਮ ਹੈ? ਹਲੇ ਤਾਂ ਤੁਹਾਨੂੰ ਭੂਆ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਇਹਦੀ ਚਲਾਕੀ ਦਾ ਤਾਂ ਤੁਹਾਨੂੰ ਪਤਾ ਹੀ ਨਹੀਂ ਲੱਗਿਆ। ਆਹ ਦੇਖ ਲੈ ਤੂੰ, ਆਪਦਾ ਮੁੰਡਾ ਤਾਂ ਇਹਨੇ ਬਾਹਰ ਭੇਜਤਾ, ਆ ਮੇਰੇ ਭਤੀਜੇ ਨੂੰ ਇੱਥੇ ਲਾ ਲਿਆ ਸੀਰੀਆਂ ਵਾਂਗੂ ਖੇਤਾਂ 'ਚ ਕੰਮ ਕਰਨ ਵਾਸਤੇ। ਜੇ ਇਹ ਚਾਹੁੰਦੀ ਤਾਂ ਹੈਪੀ ਨੂੰ ਬਾਹਰ ਭੇਜਦੀ, ਆਪਦੇ ਮੁੰਡੇ ਨੂੰ ਨਹੀਂ। ਹੁਣ ਇੱਥੇ ਹੀ ਦੇਖ ਲੈ ਕਿੰਨਾ ਫਰਕ ਕੀਤਾ ਇਹਨੇ।